ਤੜਕੇ ਤੜਕੇ ਕਰੀਬ 8 ਵਜੇ ਭੂਚਾਲ ਦੇ ਤੇਜ਼ ਝਟਕੇ ਮਹਿਸੂਸ ਕੀਤੇ ਗਏ ਨੇ, ਜਿਸ ਕਾਰਨ ਕਈ ਘਰ ਅਤੇ ਬਿਲਡਿੰਗਾਂ ਡਿੱਗ ਗਈਆਂ ਨੇ ਅਤੇ ਵਾਹਨਾਂ ਨੂੰ ਵੀ ਵੱਡਾ ਨੁਕਸਾਨ ਪਹੁੰਚਿਆ ਹੈ। ਇਸ ਭੂਚਾਲ ਕਾਰਨ ਹਜ਼ਾਰਾਂ ਲੋਕ ਘਰਾਂ ਦੇ ਅੰਦਰ ਹੀ ਫਸੇ ਹੋਣ ਦੀ ਖਬਰ ਆ ਰਹੀ ਹੈ, ਜਿਸ ਤੋਂ ਬਾਅਦ ਹੁਣ ਸਮੁੰਦਰ 'ਚ ਸੁਨਾਮੀ ਦਾ ਅਲਰਟ ਵੀ ਜਾਰੀ ਕੀਤਾ ਗਿਆ ਹੈ। ਤੇ ਤੇਜ਼ ਭੂਚਾਲ ਨੇ ਹਰ ਪਾਸੇ ਤਬਾਹੀ ਮਚਾ ਦਿੱਤੀ ਹੈ। ਇਹ ਭੂਚਾਲ ਤੜਕਸਾਰ ਕਰੀਬ 7:59 ਮਿੰਟ ਤੇ ਆਇਆ, ਜਿਸ ਦੀ ਰਿਕਟਰ ਸਕੇਲ ਤੇ ਤੀਬਰਤਾ 7.5 ਮਾਪੀ ਗਈ। ਭੂਚਾਲ ਦੇ ਝਟਕੇ ਸਭ ਤੋਂ ਪਹਿਲਾਂ ਜਾਪਾਨ 'ਚ ਮਹਿਸੂਸ ਕੀਤੇ ਗਏ। ਇਸ ਤੋਂ ਬਾਅਦ ਤਾਇਵਾਨ ਅਤੇ ਫਿਲੀਪੀਨਜ਼ 'ਚ ਭੂਚਾਲ ਨੇ ਆਪਣਾ ਅਸਲ ਕਹਿਰ ਦਿਖਾਇਆ। ਸ਼ਾਰਟ।
崇德地震，塌方，塌方，崇德地震，塌方。哦，你看这里，我的车在这边。
爸爸，不要太靠近，你退后。
里面还有人吗？
ਉਧਰ ਹੁਣ ਭੂਚਾਲ ਤੋਂ ਬਾਅਦ ਸਮੁੰਦਰ ਵਿੱਚ ਸੁਨਾਮੀ ਦਾ ਅਲਰਟ ਜਾਰੀ ਕੀਤਾ ਗਿਆ ਹੈ। ਜਾਪਾਨ ਦੇ ਮੌਸਮ ਵਿਭਾਗ ਨੇ ਸਮੁੰਦਰ 'ਚ 3 ਮੀਟਰ ਯਾਨੀ ਕਿ ਲਗਭਗ 10 ਫੁੱਟ ਤੱਕ ਲਹਿਰਾਂ ਦੀ ਭਵਿੱਖਬਾਣੀ ਕੀਤੀ ਹੈ। ਹਾਲਾਂਕਿ ਭੂਚਾਲ ਕਾਰਨ ਫਿਲਹਾਲ ਜਾਨੀ ਨੁਕਸਾਨ ਦੀ ਕੋਈ ਵੀ ਖਬਰ ਨਹੀਂ ਹੈ, ਪਰ ਕਈ ਲੋਕ ਘਰਾਂ ਦੇ ਅੰਦਰ ਫਸੇ ਹੋਣ ਦੀਆਂ ਖਬਰਾਂ ਨੇ। ਤਾਇਵਾਨ ਦੇ ਕੇਂਦਰੀ ਮੌਸਮ ਬਿਊਰੋ ਦੇ ਅਨੁਸਾਰ ਇਹ 25 ਸਾਲਾਂ ਵਿੱਚ ਤਾਇਵਾਨ 'ਚ ਆਉਣ ਵਾਲਾ ਸਭ ਤੋਂ ਖਤਰਨਾਕ ਭੂਚਾਲ ਸੀ। ਇਸ ਤੋਂ ਪਹਿਲਾਂ 1999 'ਚ 7.6 ਦੀ ਤੀਬਰਤਾ ਨਾਲ ਭੂਚਾਲ ਆਇਆ ਸੀ, ਜਿਸ ਵਿੱਚ 2000 ਤੋਂ ਵੱਧ ਲੋਕਾਂ ਦੀ ਮੌਤ ਹੋ ਗਈ ਸੀ।
崇德地震，塌方，塌方，崇德地震，塌方。哦，你看这里。
ਤਾਇਵਾਨ ਮੀਡੀਆ ਮੁਤਾਬਕ ਬੁੱਧਵਾਰ ਸਵੇਰੇ ਭੂਚਾਲ ਕਾਰਨ ਤਾਇਵਾਨ ਦੇ 10,000 ਤੋਂ ਵੱਧ ਘਰਾਂ ਦੀ ਬਿਜਲੀ ਗੁੱਲ ਹੋ ਗਈ ਹੈ, ਜਦਕਿ ਕਈ ਪੁਲਾਂ, ਸੜਕਾਂ ਅਤੇ ਬਿਲਡਿੰਗਾਂ ਨੂੰ ਵੱਡਾ ਨੁਕਸਾਨ ਪਹੁੰਚਿਆ ਹੈ। ਭੂਚਾਲ ਕਾਰਨ ਤਾਰਾਂ ਅਤੇ ਪਾਵਰ ਪਲਾਂਟਸ ਨੂੰ ਵੀ ਵੱਡਾ ਨੁਕਸਾਨ ਹੋਇਆ ਹੈ। Bureau report, Central Punjab TV.